ਆ। ਇਸੇ ਤਰ੍ਹਾਂ ਇਹ ਪਾਲਿਸੀ ਚਲਾਈ ਸੀ। ਲੇਕਿਨ ਮੈਂ ਇਹੀ ਕਹਿਣਾ ਵੀ ਜਿਸ ਤਰ੍ਹਾਂ ਤੁਸੀਂ ਬਦਲਾਅ ਦੇ ਨਾਂ ਤੇ ਇਹ ਸਰਕਾਰ ਨੂੰ ਲੈ ਕੇ ਆਏ ਸੀ, ਲੇਕਿਨ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਸਮਝ ਜਿਓ, ਹੁਣ ਦੋ ਹਜ਼ਾਰ ਸਤਾਈ ਚ ਆਪਣੇ ਬੱਚਿਆਂ ਵੱਲ ਦੇਖ ਲਿਓ, ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਜ਼ਮੀਨ ਵੱਲ ਦੇਖ ਲਿਓ, ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੇ ਰੁਜ਼ਗਾਰ ਵੱਲ ਦੇਖ ਲਿਓ, ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੇ ਦੀਆਂ ਧੀਆਂ ਭੈਣਾਂ ਦੇ ਜੋ ਰੇਪ ਹੁੰਦੇ ਆ ਜਾਂ ਬਲਾਤਕਾਰ ਹੁੰਦੇ ਨੇ ਜਾਂ ਕ- ਇਹ ਨੌਜਵਾਨਾਂ ਦੇ ਕਤਲ ਹੁੰਦੇ ਨੇ ਜਾਂ ਹੋਰ ਵੀ ਧੱਕੇਸ਼ਾਹੀਆਂ ਹੁੰਦੀਆਂ ਦਲਿਤਾਂ ਦੇ ਨਾਲ, ਉਹਨਾਂ ਨੂੰ ਮਜ਼ਦੂਰ ਕਿਸਾਨ ਵੀਰ ਮੇਰੇ ਦੇਖ ਲੈਣ, ਇੱਕ ਮੁੱਠ ਹੋ ਕੇ, ਇਕੱਠੇ ਹੋ ਕੇ ਇੱਥੋਂ ਇਹਨਾਂ ਸਰਕਾਰਾਂ ਨੂੰ ਭਜਾਈਏ ਲੋਟੂਆਂ ਨੂੰ। ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਸੋਚ ਸਮਝ ਕੇ ਵੋਟ ਪਾਉਣੀ ਆ ਤਾਂ ਜੋ ਆਪਾਂ ਇੱਕ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾ ਸਕੀਏ, ਜਿਸ ਤਰ੍ਹਾਂ ਯੂਪੀ ਦੇ ਅੰਦਰ ਆਈ ਆ ਸਰਕਾਰ ਭੈਣ ਮਾਇਆਵਤੀ ਦੇ, ਉਸ ਸਮੇਂ ਇੱਕ ਲੱਖ ਚਾਲੀ ਹਜ਼ਾਰ ਗੁੰਡੇ ਨੂੰ ਚੱਕ ਕੇ ਅੰਦਰ ਲਾਇਆ ਅਤੇ ਉੱਥੇ ਲੋਕਾਂ ਨੂੰ ਇਨਸਾਫ ਦਿੱਤਾ, ਵਧੀਆ ਸਰਕਾਰ ਦਿੱਤੀ ਆ। ਇਸ ਕਰਕੇ ਮੈਂ ਕਹਿਣਾ ਆਪਾਂ ਇੱਥੇ ਵੀ ਮੇਰੇ ਵੀਰੋ ਕਿਸਾਨੋ, ਕਿਉਂਕਿ ਜਿਹੜੇ ਸੰਵਿਧਾਨ ਰਾਹੀਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀ, ਅੱਜ ਉਹ ਸੰਵਿਧਾਨ ਦੀ ਬਦੌਲਤ ਇਹ ਜ਼ਮੀਨਾਂ ਕਿਵੇਂ ਖੋਹ ਲੈਣਗੇ, ਇਹ ਕਿਵੇਂ ਪਾਲਿਸੀ ਲਾਗੂ ਕਰ ਦੇਣਗੇ? ਉਹ ਆਪਾਂ ਜੰਗ ਜਿੱਤ ਲਈ ਆ। ਲੇਕਿਨ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਦੇਖਣਾ, ਆਪਾਂ ਆਪਣੇ ਸਾਰੇ ਘਰ ਨੂੰ ਬਚਾਉਣਾ, ਆਪਾਂ ਆਪਣੀ ਅਣਖ ਇੱਜ਼ਤ ਨੂੰ ਬਚਾਉਣਾ, ਆਪਾਂ ਗੁਰੂਆਂ ਪੀਰਾਂ ਦੀ ਸੋਚ ਤੇ ਚੱਲਣਾ। ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਇੱਕ ਵੋਟ ਹਾਥੀ ਨੂੰ ਪਾ ਕੇ ਆਪਾਂ ਇੱਥੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਈਏ ਤਾਂ ਜੋ ਆਪਾਂ ਨੂੰ ਸਾਰੀ ਹੱਕ ਤੇ ਸੱਚ ਦੀ ਗੱਲ ਹੋ ਸਕੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇੱਕ ਲਾਸਟ ਤੁਹਾਨੂੰ ਪੁੱਛਣਾ ਚਾਹੁੰਦੇ ਆ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਕਿਸਾਨੀ ਨੂੰ ਟਾਰਗੇਟ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਪਹਿਲਾਂ ਮੋਦੀ ਸਰਕਾਰ ਵੱਲੋਂ ਕੀਤਾ ਗਿਆ ਸੀ ਕਾਲੇ ਕਾਨੂੰਨ ਲਿਆ ਕੇ, ਹੁਣ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਅ, ਕਿਸਾਨੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਅ, ਕਿਸਾਨੀ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਹੈ ਜੀ, ਕੀ ਵਜ੍ਹਾ ਸਮਝਦੇ?
ਦੇਖੋ, ਇਹ ਤੁਸੀਂ ਸਵਾਲ ਬਹੁਤ ਗੰਭੀਰ ਮੁੱਦਾ ਇਹ ਜੋ ਸਵਾਲ ਕੀਤਾ, ਕਿਉਂਕਿ ਬਈ ਕਿਸਾਨੀ ਨੂੰ ਹੀ ਕਿਉਂ ਟਾਰਗੇਟ ਬਣਾਇਆ ਜਾਂਦਾ? ਕਿਸਾਨੀ ਨੂੰ ਟਾਰਗੇਟ ਇਸ ਕਰਕੇ ਬਣਾਇਆ ਜਾਂਦਾ ਕਿਉਂਕਿ ਇਹਨਾਂ ਸਰਕਾਰਾਂ ਦੀ, ਇਹਨਾਂ ਭ੍ਰਿਸ਼ਟਾਚਾਰ ਸਰਕਾਰਾਂ ਦੀ ਜੋ ਅੱਖ ਆ ਉਹ ਇਹਨਾਂ ਜ਼ਮੀਨਾਂ ਦੇ ਉੱਤੇ ਆ, ਕਿਉਂਕਿ ਇਹ ਜ਼ਮੀਨਾਂ ਮਹਿੰਗੀਆਂ ਹੋ ਚੁੱਕੀਆਂ ਨੇ। ਇਹਨਾਂ ਨੇ ਕਿਸਾਨ ਨੂੰ ਵਿਹਲਾ ਕਰਨਾ, ਇੱਥੇ ਸਾਰੀ ਜ਼ਮੀਨ ਰੋਕ ਕੇ ਫਿਰ ਇੱਥੇ ਅੰਬਾਨੀਆਂ ਅਡਾਨੀਆਂ ਵਰਗਿਆਂ ਦੇ ਇੱਥੇ ਮਾਲ ਖੁੱਲਣਗੇ, ਜਿਨ੍ਹਾਂ ਤੋਂ ਇੱਕ ਕਿਸਾਨ ਵੀ ਆਪਣੇ ਖਾਣ ਵਾਸਤੇ ਛੱਲੀ ਜਾਂ ਕੋਈ ਚੀਜ਼ ਉਹ ਮੁੱਲ ਲਊਗਾ। ਇਸ ਕਰਕੇ ਇਹਨਾਂ ਸਰਕਾਰਾਂ ਦੀ ਪਾਲਿਸੀ ਆ ਇਹ ਬਈ ਇਸ ਕਿਸਾਨ ਨੂੰ ਵਿਹਲਾ ਕਰੋ। ਜਿਸ ਤਰ੍ਹਾਂ ਮਜ਼ਦੂਰਾਂ ਨੂੰ ਮਜ਼ਦੂਰਾਂ ਨੂੰ ਦੋ ਅਪ੍ਰੈਲ ਵਾਸਤੇ ਸੜਕਾਂ ਤੇ ਆਉਣ ਨੂੰ ਇਹਨਾਂ ਨੇ ਮਜਬੂਰ ਕਰਤਾ ਸੀ, ਉਹਨਾਂ ਦਾ ਜੋ ਐਸਸੀ ਐਸਟੀ ਸੀ ਉਹਨੂੰ ਖਤਮ ਕਰਨ ਲੱਗੇ ਸੀ, ਲੇਕਿਨ।